ਸਰਕਾਰੀ ਦਾਇਰਾ ਸੀ, ਉਹ ਤਾਂ ਇਹਨਾਂ ਨੇ ਖਤਮ ਕਰਤਾ।
ਹਾਂਜੀ।
ਠੇਕੇਦਾਰ ਬਾਤੇ ਹੈ।
ਹਾਂਜੀ।
ਪਹਿਲਾਂ ਠੇਕੇਦਾਰ ਇਹਨਾਂ ਦਾ ਢਿੱਡ ਭਰਦੇ ਐ, ਫਿਰ ਉਹ ਠੇਕੇਦਾਰ ਆਪਦਾ ਭਰਦੇ ਐ, ਤੇ ਫਿਰ ਕੱਟਿਆ ਕੌਣ ਜਾਊਗਾ?
ਹਾਂਜੀ। ਹਾਂਜੀ।
ਇੱਕ ਖਰਬੂਜਾ ਹੈ, ਉਹ ਕਰਦ ਦੇ ਉੱਤੇ ਹੈ।
ਕਿਸਾਨ ਜੀ। ਹਾਂਜੀ ਹਾਂਜੀ। ਹਾਂਜੀ।
ਜੇ ਖਰਬੂਜਾ ਐਂ ਡਿੱਗ ਪਿਆ ਤਾਂ ਕੱਟਿਆ ਖਰਬੂਜਾ ਜਾਣਾ, ਜੇ ਐਂ ਡਿੱਗ ਪਿਆ ਤਾਂ ਕੱਟਿਆ ਖਰਬੂਜਾ ਜਾਣਾ।
ਹਾਂਜੀ।
ਤਾਂ ਫਿਰ ਕੱਟਿਆ ਕੌਣ ਜਾਊ? ਛੋਟਾ ਕਿਸਾਨ, ਛੋਟਾ ਵਪਾਰੀ, ਇਹ ਕੱਟਿਆ ਜਾਊਗਾ।
ਛੋਟਾ ਕਿਸਾਨ, ਹਾਂਜੀ। ਹਾਂਜੀ।
ਵੱਡਿਆਂ ਨੂੰ ਤਾਂ ਕੋਈ ਨਹੀਂ ਫਰਕ ਪੈਂਦਾ, ਤੇ ਛੋਟਾ ਤਾਂ ਕੱਟਿਆ ਹੀ ਜਾਊ ਨਾ।
ਸਹੀ ਹੈ, ਹਾਂਜੀ। ਹਾਂਜੀ।
ਤੋ ਭਾਈ ਜਮਾ ਨਿਰੀ ਸ਼ਰੇਆਮ ਲੁੱਟ ਹੈ। ਕੋਈ ਬੋਲਣ ਤੇ ਜਿਹੜਾ ਬੋਲਦਾ ਸੱਚ ਬੋਲਦਾ ਤਾਂ ਉਹਨੂੰ ਲਾਲ ਅੱਖਾਂ ਵੀ ਵਿਖਾਈਆਂ ਜਾਂਦੀਆਂ, ਲਾਲ ਅੱਖਾਂ ਵਿਖਾਈਆਂ ਜਾਂਦੀਆਂ, ਉਸ ਨੂੰ ਕੋਈ ਧਮਕਾਇਆ ਧਮਕਾਇਆ ਵੀ ਜਾਂਦਾ।
ਸਹੀ ਹੈ। ਸਹੀ ਹੈ, ਹਾਂਜੀ।
ਪਰ ਹਾਲੇ ਤੱਕ 3 ਦਿਨ ਹੋ ਗਏ, ਕੋਈ ਵੀ ਇੱਥੇ ਮਤਲਬ ਨਲਕਾ ਨਹੀਂ, ਕੋਈ ਇੱਥੇ ਲੈਣ ਨਹੀਂ, ਕੋਈ ਇੱਥੇ ਦੇਣ ਨਹੀਂ। ਅੱਜ ਮਾਘੀ ਦਾ ਦਿਨ ਹੈ ਕਿ ਮੈਂ ਸਵੇਰ ਉੱਠ ਕੇ ਬਿਲਕੁਲ ਨਹਾਵਾਂ। ਅੱਜ ਸਗੋਂ ਮਾਘੀ ਦਾ ਦਿਨ ਹੈ, ਅੱਜ ਮੇਰਾ ਹੱਕ ਹੈ ਇਸ਼ਨਾਨ ਦਾ।
ਸਹੀ ਗੱਲ ਹੈ, ਹਾਂਜੀ। ਹਾਂਜੀ ਹਾਂਜੀ।
ਤਾਂ ਫਿਰ ਨਹਾਉਣ ਨੂੰ ਪਾਣੀ ਵੀ ਹੁਣ ਜਾ ਕੇ ਮੰਗਾਇਆ ਬੱਚਿਆਂ ਨੇ, ਤੇ ਹੁਣ ਮੈਂ ਨਹਾਉਂ।
ਠੀਕ ਹੈ ਜੀ। ਅੱਜ ਨਹਾਤੇ ਨਹੀਂ ਸੁਬਾਹ ਦੀ?
ਹਾਲੇ ਸਵੇਰ ਦੇ ਨਹਾਤੇ ਨਹੀਂ, ਪਾਣੀ ਦੀ ਸਮੱਸਿਆ ਕਰਕੇ।
ਪਾਣੀ ਦੀ ਸਮੱਸਿਆ ਕਰਕੇ।
ਜਦੋਂ ਪੀਣ ਨੂੰ ਪਾਣੀ ਨਹੀਂ ਤੇ ਫਿਰ ਨਹਾਉਣ ਨੂੰ ਪਾਣੀ ਕਿੱਥੋਂ, ਫਿਰ ਪਸ਼ੂਆਂ ਨੂੰ ਪਿਆਉਣ ਨੂੰ ਪਾਣੀ ਕਿੱਥੋਂ?
ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਇਹਨਾਂ ਨੇ ਕੋਈ ਸਮੱਸਿਆ ਪੂਰੀ ਹੱਲ ਨਹੀਂ ਕਰੀ। ਮੈਨੂੰ ਮੁਕਤਸਰ ਦੀ ਮੰਡੀ ਦਾ ਤੇ ਇਹ ਲੱਗਦਾ ਹੈ ਕਿ ਇਹ 420 ਨਾਲ ਮੰਡੀ ਚੱਲਦੀ ਹੈ।
ਠੀਕ ਹੈ ਜੀ।
ਕਿਉਂ? ਜੇ ਠੇਕੇਦਾਰ ਹੋਣ, ਜਗਰਾਵਾਂ ਦੇ ਮੇਲੇ ਤੇ ਅਸੀਂ ਜਾਂਦੇ ਹਾਂ, ਠੇਕੇਦਾਰ ਸਾਨੂੰ ਸਹੂਲਤਾਂ ਦਿੰਦੇ ਆ ਜਗਰਾਵਾਂ ਦੀ ਮੰਡੀ ਤੇ, ਹਾਂ ਜੀ, ਉਹ ਸਹੂਲਤ ਦਿੰਦੇ ਆ।
ਹਾਂਜੀ। ਸਹੀ ਹੈ ਜੀ। ਆ ਜਦੋਂ ਪੈਸਾ ਲਿਆ ਜੀ, ਸਹੂਲਤਾਂ ਤਾਂ ਚਾਹੀਦੀਆਂ। ਹਾਂਜੀ।
ਫਿਰ ਅਸੀਂ ਮਤਲਬ ਮੌੜਾਂ ਦੀ ਮੰਡੀ ਤੇ ਜਾਂਦੇ ਸਾਂ, ਉੱਥੇ ਵੀ ਪੱਕੀ ਮੰਡੀ ਬਣੀ ਹੋਈ ਹੈ, ਉੱਥੇ ਵੀ ਸਾਡੇ ਤਾਰਨ ਨੂੰ ਜਾਨਵਰਾਂ ਦੇ ਥਾਂ ਤਾਂ ਹੈ ਨਾ, ਸਾਡਾ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋ ਸਕਦਾ।
ਠੀਕ ਹੈ। ਹਾਂਜੀ ਹਾਂਜੀ। ਸਹੀ ਹੈ ਜੀ।
ਤੇ ਬਾਈ ਮੁਕਤਸਰ ਤਾਂ 15 ਕੁ ਸਾਲ ਤਾਂ ਮੈਨੂੰ ਵਹਿੰਦੇ ਨੂੰ ਹੋ ਗਏ ਇਸ ਮੰਡੀ ਦੇ ਵਿੱਚ।
ਹਾਂਜੀ।
ਖੈਰ ਮੈਂ ਤਾਂ ਉਹ ਜਿਹੜੀ ਮੁਕਤਸਰ ਆਪਣਾ ਛੇਰੇ ਵਾਲੇ ਰੋਡ ਤੇ ਲੱਗਦੀ ਹੁੰਦੀ ਸੀ ਮੰਡੀ, ਉਹ ਵੀ ਵੇਖੀ ਆ ਬਚਪਨ 'ਚ, ਜਿਹੜੀ ਸਰਕਾਰੀ ਮੰਡੀ ਸੀ।
ਠੀਕ ਹੈ ਜੀ। ਹਾਂਜੀ।
ਉਹ ਬਾਈ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਲੁੱਥ ਪੁੱਤ ਕਰਤੀ ਹੈ।
ਠੀਕ ਹੈ ਜੀ।
ਤੇ ਹੁਣ ਵੇਖੋ, ਮੈਨੂੰ ਤਾਂ ਲੱਗਦਾ ਅਗਲੀ ਵਾਰ ਮੰਡੀ ਨਹੀਂ ਲੱਗਣੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਮਾਘੀ ਦੇ ਮੇਲੇ ਤੇ ਪਹੁੰਚ ਚੁੱਕੇ ਹਾਂ ਤੇ ਮਾਘੀ ਦੇ ਮੇਲੇ ਤੇ ਸੀਰਾ ਮਹੰਤ ਬਾਬਾ ਜੀ ਵੀ ਪਹੁੰਚ ਚੁੱਕੇ ਆ ਆਪਣੀਆਂ ਘੋੜੀਆਂ ਲੈ ਕੇ। ਇਹਨਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ YouTube ਤੇ। ਹਰ ਇੱਕ ਜਿਹੜੇ ਘੋੜੀਆਂ ਨੂੰ ਪਿਆਰ ਕਰਦੇ ਆ, ਹਰ ਇੱਕ ਬਾਬਾ ਜੀ ਨੂੰ ਜਾਣਦਾ ਹੀ ਹੋਊਗਾ। ਤੇ ਆਪਾਂ ਕਰਾਉਣੇ ਆ ਬਾਬਾ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਬਾਬਾ ਜੀ ਠੀਕ ਠਾਕ ਜੀ?
ਬਹੁਤ ਵਧੀਆ ਬੇਟਾ,
ਤੇ ਕਿਵੇਂ ਸਿਹਤਾਂ ਠੀਕ ਹੈ ਜੀ?
ਸਿਹਤ ਠੀਕ ਹੈ।
ਠੀਕ ਹੈ ਜੀ।
ਕਿਹੜਾ ਚੈਨਲ ਹੈ ਇਹ?
ਆਪਣਾ ਜੀ, Apna Punjab PB04 ਜੀ।
ਬਹੁਤ ਅੱਛੇ, ਅੱਲਾ ਇਹਨੂੰ ਤਰੱਕੀ ਦੇਵੇ, ਇੱਜ਼ਤ ਦੇਵੇ, ਤਰੱਕੀਆਂ ਦੇਵੇ ਤੁਹਾਡੇ ਚੈਨਲ ਨੂੰ।
ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ ਜੀ।
ਮੇਰੇ ਪੰਜਾਬ ਦਾ ਨਾਂ ਹੈ।
ਤੇ ਬਾਬਾ ਜੀ, ਕਿਵੇਂ ਚੱਲ ਰਿਹਾ ਮੇਲੇ ਦਾ ਮਾਹੌਲ? ਅੱਜ ਮਾਘੀ ਵਾਲਾ ਦਿਨ ਹੈ ਜੀ।
ਮੇਲੇ ਦਾ ਮਾਹੌਲ ਤਾਂ ਬੇਟਾ ਐਂ ਗੱਲ ਹੈ ਵੀ ਵਪਾਰੀ ਹੈ ਨਾ ਜਿਹੜਾ, ਵਪਾਰੀ ਤਬਕਾ ਘੱਟ ਹੈ,
ਠੀਕ ਹੈ ਜੀ।
ਮੇਲੇ ਦਾ ਮਦਾਲਾ ਚੱਲ ਰਿਹਾ।
ਠੀਕ ਹੈ।
ਕਿਉਂ ਕਿ ਜਿਹੜੇ ਇੱਥੇ ਵਪਾਰੀ ਆਉਂਦੇ ਆ ਬੇਟਾ, ਉਹ ਯੂਪੀ, ਬਿਹਾਰ, ਹਨਾ, ਦੂਰੋਂ ਦੂਰੋਂ ਚੱਲ ਕੇ ਵਪਾਰੀ ਇੱਥੇ ਪਹੁੰਚਦੇ ਆ, ਕਿਉਂਕਿ ਬੜਾ ਇਹ ਇਤਿਹਾਸੀ ਮੇਲਾ ਹੈ, ਨਾਮਵਰ ਮੇਲਾ ਹੈ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ
ਤੋ ਇਸ ਮੇਲੇ ਨਾਲ ਹਰ ਵਪਾਰੀ ਦੀਆਂ ਯਾਦਾਂ ਜੁੜੀਆਂ, ਕਿਉਂਕਿ 40 ਮੁਕਤਿਆਂ ਦੀ ਧਰਤੀ ਹੈ ਤੇ ਹਰ ਬੰਦਾ ਇਸ ਮੇਲੇ ਤੇ, ਕੁਝ ਲੋਕ ਮੇਲਾ ਵੇਖਣ ਵੀ ਆਉਂਦੇ ਹੈ, ਹਨਾ, ਤੇ ਜਿਹੜੇ ਵਪਾਰੀ ਲੋਕ ਹੈ ਇਹਨਾਂ ਦੀਆਂ ਤਾਂ ਯਾਦਾਂ ਜੁੜੀਆਂ ਇਸ ਮੇਲੇ ਨਾਲ।
ਹਾਂਜੀ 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 ਹਾਂਜੀ, ਸਹੀ ਹੈ ਜੀ।
ਪਰ ਹੁਣ ਵਪਾਰੀਆਂ ਨੇ ਮੁੱਖ ਸਾਥੋਂ ਤਾਂ ਮੋੜ ਲਿਆ ਕਿ ਵਪਾਰੀਆਂ ਆਇਆਂ ਨੂੰ ਨਾ ਮਤਲਬ ਸਹੂਲਤ ਨਹੀਂ ਪੂਰੀ ਮਿਲਦੀ। ਉਹ ਦੇਸਾਂ ਪ੍ਰਦੇਸਾਂ 'ਚੋਂ ਗੱਡੀਆਂ ਰਾਹੀਂ, ਮੋਟਰਾਂ ਰਾਹੀਂ ਚੱਲ ਕੇ ਵਿਚਾਰੇ ਆਉਂਦੇ ਆ, ਕਿਰਾਇਆ ਭਾੜਾ ਲਾ ਕੇ।
ਹਾਂਜੀ ਹਾਂਜੀ,
ਪਹਿਲਾਂ ਤਾਂ ਉਹਨਾਂ ਨੂੰ ਮੰਡੀਆਂ ਦੇ ਵਿੱਚ ਬੈਠਣ ਦੀ ਬੜੀ ਤਕਲੀਫ ਆਉਂਦੀ ਹੈ।
ਠੀਕ ਹੈ ਜੀ।
ਆ ਤੂੰ ਸਾਰਾ ਕੈਮਰੇ ਨੂੰ ਵਿਖਾਈ ਵੀ ਕਿੱਦਾਂ ਵਿੱਚ ਗੱਡੀਆਂ, ਕਿੱਦਾਂ ਉਹ ਵਪਾਰੀ ਲੋਕਾਂ ਦਾ ਮਾਲ ਖੜਾ ਹੈ ਵਿਚਾਰਿਆਂ ਦਾ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਤੋ ਵਪਾਰੀ ਲੋਕਾਂ ਨੂੰ ਬੈਠਣ ਦੀ ਬੜੀ ਦਿੱਕਤ ਆਉਂਦੀ ਹੈ। ਇੱਕ ਆ ਵੀ ਲੈ ਲਈ ਖੱਡਾ ਜਾ, ਆ ਵੇਖੋ ਐਦਾਂ ਖੱਡੇ ਬਣਾ ਕੇ ਅਸੀਂ ਮਤਲਬ ਜਾਨਵਰ ਲਾਉਨੇ ਆ।
ਠੀਕ ਹੈ, ਠੀਕ ਹੈ ਜੀ। ਆ ਉੱਠ ਕੇ ਬਾਬਾ ਜੀ ਵਿਖਾਈ ਚੱਲੋ ਤੁਸੀਂ। ਹਾਂਜੀ ਹਾਂਜੀ, ਆ ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਕਹਿੰਦੇ ਵੀ ਜਿਹੜੀ ਸਾਨੂੰ ਆਪਣੇ ਜਾਨਵਰ ਲਾਉਣ ਲਈ ਵੀ ਕੋਈ ਜਗ੍ਹਾ ਨਹੀਂ ਗੀ।
ਹਾਂ,
ਇਸ ਤਰ੍ਹਾਂ ਇਹਨਾਂ ਨੇ ਕੋਲੇ ਹੀ ਆਪਦੇ ਖੱਡੇ ਬਣਾਏ ਆ। ਕਈ ਵਾਰੀ ਹਨੇਰਾ ਸਵੇਰਾ ਹੁੰਦਾ ਬਈ ਡਿੱਗਣ ਦੀ ਵੀ ਸਮੱਸਿਆ ਆ।
ਆ ਵੇਖੋ, ਆਹ ਪੱਲੀਆਂ ਬੰਨ ਕੇ ਅਸੀਂ ਪਿਸ਼ਾਬ ਕਰਨ ਵਾਸਤੇ ਜਗ੍ਹਾ ਬਣਾ ਛੱਡੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਬਾਬਾ ਜੀ ਆਜੋ ਕੋਲੇ। ਉਹ ਵੇਖ ਸਕਦੇ ਹੋ ਬਈ ਜਿਹੜੇ ਇਹਨਾਂ ਨੇ ਬਾਥਰੂਮ ਕਰਨ ਲਈ ਉਹ ਪੱਲੀਆਂ ਬੰਨ੍ਹ ਕੇ ਸਾਹਮਣੇ ਇੱਕ ਜਗ੍ਹਾ ਬਣਾਈ ਹੈ ਤੇ ਇਹਨਾਂ ਨੂੰ ਜਿਹੜੀ ਉਹ ਵੀ ਸਹੂਲਤ ਹੈ ਨਹੀਂ ਗੀ। ਤੇ ਜੇ ਆਪਣਾ ਗੱਲ ਕਰੀਏ ਜੀ, ਜਿਹੜੇ ਮੰਨ ਲਓ ਤੁਹਾਡੇ ਤੋਂ ਬਾਬਾ ਜੀ ਕਿਰਾਇਆ ਲਿਆ ਜਾਂਦਾ, ਉਹ ਜ਼ਿਆਦਾ ਲਿਆ, ਉਨਾ ਹੀ ਲਿਆ ਜਾਂਦੇ?
ਆ ਵੇਖੋ, ਹਾਂ, ਸਾਥੋਂ ਪਰਚੀ ਲੈਂਦੇ ਐ ਔਰ ਸਾਥੋਂ ਮਤਲਬ ਲਿਖਾਈ ਲੈਂਦੇ ਐ, ਪਰ ਸਹੂਲਤ ਨਹੀਂ ਦਿੰਦੇ ਕੋਈ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਪੈਸਾ ਹੁਣ ਲੈ ਲੈਂਦੇ।
ਪੈਸਾ ਬਿਲਕੁਲ ਆਉਂਦਿਆਂ ਦੀ ਜੇਬ ਕੱਟਦੇ ਐ।
ਹਾਂਜੀ ਹਾਂਜੀ,
ਜੇ ਕਿਸੇ ਦਾ ਜਾਨਵਰ ਵਿਕ ਗਿਆ ਤਾਂ ਮੈਨੂੰ ਲੱਗਦਾ ਹੈ ਇਹਨਾਂ ਦਾ 4% ਲੈਂਦੇ ਹੋਣਗੇ ਇਹ, ਸੁਣਿਆ।
ਠੀਕ ਹੈ ਜੀ।
ਤੇ ਵੇਚਣ ਵਾਲਾ ਜਿਹੜਾ ਵੇਚਣ ਵਾਲਾ ਉਹਨੇ ਤਾਂ ਆਪਦੇ ਭਾਅ ਨਾਲ ਜਿਹੜਾ ਲਿਆ ਤੇ ਭਾਅ ਨਾਲ ਵੇਚਣਾ।
ਹਾਂਜੀ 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 ਹਾਂਜੀ
ਜਦੋਂ ਫਿਰ ਵਪਾਰੀ ਲੋਕ ਆ ਜਾਂਦਾ ਹੈ ਨਾ, ਵਪਾਰੀ ਲੋਕ ਪਹਿਲਾਂ ਤੋਂ ਇੱਥੋਂ ਐਂ ਟਲਦਾ ਵੀ ਇਹਦੀ ਸਹੂਲਤ ਕੋਈ ਨਹੀਂ।
ਹਾਂਜੀ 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 ਹਾਂਜੀ
ਅਗਲਾ ਲੱਖਾਂ ਕਰੋੜਾਂ ਦਾ ਮਾਲ ਖਰੀਦ ਕੇ ਤੇ ਮਾੜਾ ਜਿਹਾ ਇਹੋ ਜਿਹੇ ਥਾਂ ਚੋਂ ਘੋੜਾ ਚਮਕ ਜੇ ਤਾਂ ਰਿਸਕ ਹੈ।
ਹਾਂਜੀ ਹਾਂਜੀ, ਰਿਸਕ ਬਹੁਤ। ਹਾਂਜੀ ਹਾਂਜੀ, ਰਿਸਕ ਬਹੁਤ ਹੈ।
ਕਿਸੇ ਦਾ ਜਾਨਵਰ ਡੰਗਿਆ ਗਿਆ, ਗਰੀਬ ਤਾਂ ਮਾਰਿਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਤੋ ਜਿਹੜਾ ਵਪਾਰੀ ਲੋਕ ਹੈ, ਵਪਾਰੀ ਲੋਕਾਂ ਨੂੰ ਤਾਂ ਸਹੂਲਤਾਂ ਚਾਹੀਦੀਆਂ, ਮੰਡੀ ਦਾ ਪੂਰਾ ਹੀ ਸਹੂਲਤ ਦੇਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇੱਥੇ ਮੈਂ ਪਹਿਲਾਂ ਵੀ ਬੋਲਿਆ ਕਿ ਨਲਕਾ ਵੀ ਹੈ ਨਹੀਂ ਕੋਈ, ਪਾਣੀ ਵੀ ਘੋੜਿਆਂ ਨੂੰ ਮੁੱਲ ਦਾ।
ਹਾਂਜੀ ਹਾਂਜੀ
ਤੋ ਜਿਹੜਾ ਯੂਪੀ ਬਿਹਾਰ ਚੋਂ ਵਪਾਰੀ ਆਇਆ ਚੱਲ ਕੇ ਵਿਚਾਰਾ, ਬੱਸਾਂ ਮੋਟਰਾਂ ਰਾਹੀਂ ਧੱਕੇ ਖਾ ਕੇ ਸਾਡਾ ਜਾਨਵਰ ਖਰੀਦਣ ਆਇਆ, ਉਹਨਾਂ ਨੂੰ ਕਿਤੇ ਬੈਠਣ ਨੂੰ ਵੀ ਜਗ੍ਹਾ ਨਹੀਂ, ਖੜਨ ਨੂੰ ਵੀ ਜਗ੍ਹਾ ਨਹੀਂ।
ਹਾਂਜੀ
ਔਰ ਫਿਰ ਵਪਾਰੀ ਕਿਉਂ ਆਊਗਾ ਇੱਥੇ?
ਸਹੀ ਹੈ ਜੀ।
ਹੁਣ ਜਿਹੜੀਆਂ ਬਾਹਰਲੀਆਂ ਮੰਡੀਆਂ, ਉਹਨਾਂ 'ਚ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਕਿ ਜਿਵੇਂ ਸਾਡੇ ਹਨੂੰਮਾਨਗੜ੍ਹ ਦਾ ਮੇਲਾ ਹੈ, ਉੱਥੇ ਬਹੁਤ ਵੱਡੀ ਸਹੂਲਤ ਹੈ।
ਅੱਛਾ ਜੀ। ਅੱਛਾ ਜੀ।
ਹਰ ਬੰਦੇ ਨੂੰ।
ਠੀਕ ਹੈ ਜੀ।
ਬੜੀਆਂ ਆਰਾਮਦਾਰੀ ਨਾਲ ਸਟੋਰੀਆਂ ਸਾਈਡ ਤੇ ਲੱਗੀਆਂ ਹੁੰਦੀਆਂ, ਵਿਚਾਲ ਦੀ ਹਰ ਬੰਦੇ ਦਾ ਲਾਂਘਾ ਹੁੰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਹੁਣ ਇੱਥੇ ਉੱਥੇ ਸਟੋਰੀ, ਉੱਥੇ ਸਟੋਰੀ, ਕਿਤੇ ਕੋਈ ਲਾਂਘਾ ਨਹੀਂ। ਮੰਡੀ ਵਾਲੇ ਤਾਂ ਆ ਕੇ ਬਹਿੰਦੇ ਹੀ ਕੋਈ ਨਹੀਂ।
ਹਾਂਜੀ।
ਮੰਡੀ ਵਾਲਿਆਂ ਨੇ ਨਹੀਂ ਕਦੇ ਗੇੜਾ ਮਾਰਿਆ।
ਠੀਕ ਹੈ ਜੀ।
ਔਰ ਜਿਹੜੇ ਘੋੜਿਆਂ ਵਾਲੇ ਆਉਂਦੇ ਆ, ਉਹ ਆਪਦੇ ਕੋਲੋਂ ਰੇਤੇ ਦੀਆਂ ਟਰਾਲੀਆਂ ਮੰਗਾਉਂਦੇ ਆ, ਫਿਰ ਉਹ ਆਪਦੇ ਘੋੜਿਆਂ ਦੇ ਖੜਨ ਵਾਸਤੇ, ਚੜਾਉਣ ਵਾਸਤੇ ਮਤਲਬ ਜਗ੍ਹਾ ਦਿੰਦੇ ਆ, ਬਣਾਉਂਦੇ ਆ।
ਬਣਾਉਂਦੇ ਆ, ਹਾਂਜੀ।
ਤਾਂ ਫਿਰ ਉਹਨਾਂ ਦੇ ਜਾਨਵਰ ਉਤਰਦੇ ਆ।
ਠੀਕ ਹੈ।
ਕਿ ਜਿਵੇਂ ਪਰਸੋਂ ਦੀ ਰਾਤ ਸੀ, ਬੜਾ ਮੀਂਹ ਸੀ।
ਹਾਂਜੀ ਹਾਂਜੀ। ਹਾਂਜੀ, ਆਇਆ ਜੀ।
ਅਸੀਂ ਜ਼ੋਰ ਮੀਂਹ ਚ ਆਏ ਹਾਂ।
ਠੀਕ ਹੈ ਜੀ।
ਤਾਂ ਮੇਰੀ ਘੋੜੀ ਗੱਭਣ ਹੈ।
ਠੀਕ ਹੈ ਜੀ।
ਅੱਜ ਪਲਕ ਦੇ ਸੂਣ ਵਾਲੀ ਹੈ।
ਠੀਕ ਹੈ ਜੀ।
ਉਹਨੂੰ ਅਸੀਂ ਮੇਲੇ 'ਚ ਲਿਆਂਦਾ।
ਠੀਕ ਹੈ ਜੀ।
ਤਾਰੀ ਬੜੀ ਮੁਸ਼ਕਲ ਨਾਲ।
ਠੀਕ ਹੈ ਜੀ। ਆ ਫਿਰ ਪਾਣੀ ਖੜ ਗਿਆ ਨੇ ਆਸੇ ਪਾਸੇ?
ਹਾਂ, ਕਿਉਂ ਕਿ ਕੋਈ ਖੱਡਾ ਨਹੀਂ ਸੀ।
ਖੱਡਾ ਹੈ ਨਹੀਂ।
ਉਹ ਜਿੱਥੇ ਜ਼ਿਮੀਂਦਾਰਾਂ ਨੇ ਮਤਲਬ ਮਿੱਟੀ ਸਿੱਟ ਕੇ ਘੋੜੇ ਤਾਰਨ ਨੂੰ ਥਾਂ ਬਣਾਇਆ, ਉੱਥੇ ਆਮ ਘੋੜਾ ਤਾਂ ਛਾਲ ਮਾਰ ਕੇ ਉਤਰਦਾ ਹੈ ਤੇ ਗੱਭਣ ਘੋੜੀ ਨੂੰ ਬੜਾ ਮੁਸ਼ਕਲ ਹੈ। ਫਿਰ ਉਹਨਾਂ ਬੱਚਿਆਂ ਨੇ ਤੂੜੀ ਦਾ ਬੋਰਾ ਲਿਆਂਦਾ, ਡਾਲੇ ਦੇ ਥੱਲੇ ਬੋਰਾ ਲਾਇਆ, ਫਿਰ ਉਹ ਡਾਲਾ ਮਤਲਬ ਸਹੀ ਹੋਇਆ।
ਠੀਕ ਹੈ। ਠੀਕ ਹੈ। ਹਾਂਜੀ।
ਫਿਰ ਬੋਚਕ ਦੇਣੇ ਬੋਰੇ ਲਾ ਕੇ ਘੋੜੀ ਤਾਰੀ।
ਹਾਂਜੀ, ਆ ਫਿਰ ਵੀ ਰਿਸਕ ਹੀ ਸੀਗੇ ਜਿਵੇਂ ਗੱਭਣ ਸੀ ਜੀ।
ਆਹ, ਰਿਸਕ।
ਦੂਜੇ ਚਲੋ ਵੈਸੇ ਨਾ ਗੱਭਣ ਨਾ ਹੋਵੇ ਤਾਂ ਜੀ।
ਹੁਣ ਜਿਹੜੇ ਮੰਡੀ ਵਾਲੇ ਆ, ਮੈਂ ਪਿਛਲੇ ਤੋਂ ਪਿਛਲੇ ਸਾਲ ਵੀ ਅਸੀਂ ਬੋਲੇ ਸਾਂ, ਮੇਰੇ ਹਿਸਾਬ ਦੇ ਵਿੱਚ ਅਸੀਂ 21 ਚ ਬੋਲੇ ਸਾਂ, ਉਹ 21 ਚ ਪਈ ਸੀ।
ਹਾਂਜੀ। ਠੀਕ ਹੈ ਜੀ।
21 ਦੇ ਮੇਲੇ ਤੇ। ਉਸ ਤੋਂ ਬਾਅਦ ਭਗਵੰਤ ਮਾਨ ਆਇਆ।
ਠੀਕ ਹੈ ਜੀ।
ਮੇਰੀ ਭਗਵੰਤ ਮਾਨ ਨੂੰ ਇਹੀ ਅਪੀਲ ਹੈ ਕਿ ਸਾਨੂੰ ਸਰਕਾਰੀ ਮੰਡੀ ਦਿੱਤੀ ਜਾਵੇ।
ਠੀਕ ਹੈ ਜੀ।
ਨਹੀਂ ਤਾਂ ਧਰਨਾਬਾਜ਼ੀ ਖੂਬ ਹੋਏਗਾ।
ਠੀਕ ਹੈ।
ਕਿਸਾਨ ਤਾਂ ਬੈਠਾ ਹੈ।
ਹਾਂਜੀ।
ਇਹ ਵੀ ਇੱਕ ਕਿਸਾਨੀ ਦਾ ਧੰਦਾ ਹੈ।
ਹਾਂਜੀ, ਕਿਸਾਨਾਂ ਦੇ ਇਹ ਵੀ।
ਕਿਸਾਨਾਂ ਦਾ ਧੰਦਾ ਇਹ।
ਹਾਂਜੀ ਹਾਂਜੀ।
ਕਿ ਜੇ ਕਿਸਾਨ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਪੜ੍ਹ ਲਿਖ ਕੇ ਤੁਹਾਡੇ ਵਰਗੇ ਨੌਜਵਾਨ ਪੀੜ੍ਹੀ ਹੈ ਨਾ, ਤਾਂ ਉਹ ਆਪਦਾ ਮਤਲਬ ਕਿੱਤੇ ਨੂੰ ਹੱਥ ਪਾਉਂਦੇ ਐ, ਕੋਈ ਘੋੜੀਆਂ ਦੇ ਵਪਾਰ 'ਚ, ਕੋਈ ਮਈਆਂ ਦੇ ਵਪਾਰ 'ਚ।
ਹਾਂਜੀ।
ਤੋਂ ਜਿਹੜਾ ਸਰਕਾਰੀ ਦਾਇਰਾ ਸੀ, ਉਹ ਤਾਂ ਇਹਨਾਂ ਨੇ ਖਤਮ ਕਰਤਾ।
ਹਾਂਜੀ।
ਠੇਕੇਦਾਰ ਬਾਤੇ ਐ।
ਹਾਂਜੀ।
ਪਹਿਲਾਂ ਠੇਕੇਦਾਰ ਇਹਨਾਂ ਦਾ ਢਿੱਡ ਭਰਦੇ ਐ, ਫਿਰ ਉਹ ਠੇਕੇਦਾਰ ਆਪਦਾ ਭਰਦੇ ਐ, ਤਾਂ ਫਿਰ ਕੱਟਿਆ ਕੌਣ ਜਾਊਗਾ?
ਹਾਂਜੀ।
ਇੱਕ ਖਰਬੂਜਾ ਹੈ, ਉਹ ਕਰਦ ਦੇ ਉੱਤੇ ਹੈ।
ਕਿਸਾਨ ਹੀ। ਹਾਂਜੀ ਹਾਂਜੀ। ਹਾਂਜੀ।
ਜੇ ਖਰਬੂਜਾ ਐਂ ਡਿੱਗ ਪਿਆ ਤਾਂ ਕੱਟਿਆ ਖਰਬੂਜਾ ਜਾਣਾ, ਜੇ ਐਂ ਡਿੱਗ ਪਿਆ ਤਾਂ ਕੱਟਿਆ ਖਰਬੂਜਾ ਜਾਣਾ ਹੈ।
ਹਾਂਜੀ।
ਤਾਂ ਫਿਰ ਕੱਟਿਆ ਕੌਣ ਜਾਊ? ਛੋਟਾ ਕਿਸਾਨ, ਛੋਟਾ ਵਪਾਰੀ।
ਛੋਟਾ ਕਿਸਾਨ, ਹਾਂਜੀ। ਹਾਂਜੀ।
ਇਹ ਕੱਟਿਆ ਜਾਊਗਾ, ਵੱਡਿਆਂ ਨੂੰ ਤਾਂ ਕੋਈ ਨਹੀਂ ਫਰਕ ਪੈਂਦਾ।
ਸਹੀ ਹੈ, ਹਾਂਜੀ।
ਤੇ ਛੋਟਾ ਤਾਂ ਕੱਟਿਆ ਹੀ ਜਾਊ ਨਾ।
ਹਾਂਜੀ।
ਤੋ ਭਾਈ ਜਮਾ ਨਿਰੀ ਸ਼ਰੇਆਮ ਲੁੱਟ ਹੈ। ਕੋਈ ਬੋਲਣ ਤੇ ਜਿਹੜਾ ਬੋਲਦਾ, ਸੱਚ ਬੋਲਦਾ ਹੈ, ਤਾਂ ਉਹਨੂੰ ਲਾਲ ਅੱਖਾਂ ਵੀ ਵਿਖਾਈਆਂ ਜਾਂਦੀਆਂ।
ਸਹੀ ਹੈ।
ਲਾਲ ਅੱਖਾਂ ਵਿਖਾਈਆਂ ਜਾਂਦੀਆਂ, ਉਸ ਨੂੰ ਕੋਈ ਧਮਕਾਇਆ ਧਮਕਾਇਆ ਵੀ ਜਾਂਦਾ ਹੈ।
ਠੀਕ ਹੈ।
ਤਾਂ ਹੁਣ ਸਾਨੂੰ 3 ਦਿਨ ਹੋ ਗਏ।
ਹਾਂਜੀ ਹਾਂਜੀ।
ਥੋੜਾ ਜਿਹਾ ਤੁਸੀਂ ਲੇਟ ਹੋ ਗਏ ਜਦੋਂ ਕੈਂਟਰ ਆਇਆ ਸੀ। ਤੇ ਇਹਨਾਂ ਘੋੜੀਆਂ ਨੂੰ ਵਿਚਾਰੇ ਵਪਾਰੀਆਂ ਦੀਆਂ ਸਾਡੀਆਂ ਘੋੜੀਆਂ ਤੇ ਅਸੀਂ ਮੁੱਲ ਦਾ ਪਾਣੀ ਪਿਆਉਂਦੇ ਆ, ਸਾਡੇ ਪੀਣ ਨੂੰ ਵੀ ਪਾਣੀ ਨਹੀਂ।
ਹਾਂਜੀ। ਠੀਕ ਹੈ। ਠੀਕ।
ਅਸੀਂ ਠੇਕੇਦਾਰਾਂ ਕੋਲੇ ਵੀ ਗਏ ਸਾਂ, ਮੈਂ ਠੇਕੇਦਾਰਾਂ ਨੂੰ ਕਿਹਾ ਸੀ ਜਾ ਕੇ ਵੀ ਤੁਸੀਂ ਭਾਈ, ਭੇਜਣਾ ਦਾ ਮੁੰਡਾ ਸੀ, ਵੀ ਬੇਟਾ ਕੋਈ ਨਲਕੇ ਤਾਂ ਲਾਓ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹ ਕਹਿੰਦੇ ਜੀ ਉੱਥੇ ਹੀ ਮਿਸਤਰੀ ਆ, ਅਸੀਂ ਲਾ ਲੈਂਦੇ ਹੁੰਦੇ, ਫਿਰ ਪਾ ਦਿੰਦੇ ਹੁੰਦੇ ਆ। ਪਰ ਹਾਲੇ ਤੱਕ 3 ਦਿਨ ਹੋ ਗਏ, ਕੋਈ ਵੀ ਇੱਥੇ ਮਤਲਬ ਨਲਕਾ ਨਹੀਂ, ਕੋਈ ਇੱਥੇ ਲਾਈਨ ਨਹੀਂ, ਕੋਈ ਇੱਥੇ ਦੇਣ ਨਹੀਂ। ਅੱਜ ਮਾਘੀ ਦਾ ਦਿਨ ਹੈ ਕਿ ਮੈਂ ਸਵੇਰ ਉੱਠ ਕੇ ਬਿਲਕੁਲ ਨਹਾਵਾਂ। ਅੱਜ ਸਗੋਂ ਮਾਘੀ ਦਾ ਦਿਨ ਹੈ, ਅੱਜ ਮੇਰਾ ਹੱਕ ਹੈ ਇਸ਼ਨਾਨ ਦਾ।
ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ।
ਤਾਂ ਫਿਰ ਨਹਾਉਣ ਨੂੰ ਪਾਣੀ ਵੀ ਹੁਣ ਜਾ ਕੇ ਮੰਗਾਇਆ ਬੱਚਿਆਂ ਨੇ, ਤੇ ਹੁਣ ਮੈਂ ਨਹਾਉਂ।
ਠੀਕ ਹੈ ਜੀ। ਅੱਜ ਨਹਾਤੇ ਨਹੀਂ ਸੁਬਾਹ ਦੀ?
ਹਾਲੇ ਸਵੇਰ ਦੇ ਨਹਾਤੇ ਨਹੀਂ, ਪਾਣੀ ਦੀ ਸਮੱਸਿਆ ਕਰਕੇ।
ਪਾਣੀ ਦੀ ਸਮੱਸਿਆ ਕਰਕੇ।
ਜਦੋਂ ਪੀਣ ਨੂੰ ਪਾਣੀ ਨਹੀਂ ਤੇ ਫਿਰ ਨਹਾਉਣ ਨੂੰ ਪਾਣੀ ਕਿੱਥੋਂ, ਫਿਰ ਪਸ਼ੂਆਂ ਨੂੰ ਪਿਆਉਣ ਨੂੰ ਪਾਣੀ ਕਿੱਥੋਂ?
ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ ਇਹਨਾਂ ਨੇ ਕੋਈ ਸਮੱਸਿਆ ਪੂਰੀ ਹੱਲ ਨਹੀਂ ਕਰੀ। ਮੈਨੂੰ ਮੁਕਤਸਰ ਦੀ ਮੰਡੀ ਦਾ ਤੇ ਇਹ ਲੱਗਦਾ ਹੈ ਕਿ ਇਹ 420 ਨਾਲ ਮੰਡੀ ਚੱਲਦੀ ਹੈ।
ਠੀਕ ਹੈ ਜੀ।
ਕਿਉਂ ਜੇ ਠੇਕੇਦਾਰ ਹੋਣ, ਜਗਰਾਵਾਂ ਦੇ ਮੇਲੇ ਤੇ ਅਸੀਂ ਜਾਂਦੇ ਆਂ, ਠੇਕੇਦਾਰ ਸਾਨੂੰ ਸਹੂਲਤਾਂ ਦਿੰਦੇ ਆ ਜਗਰਾਵਾਂ ਦੀ ਮੰਡੀ ਤੇ।
ਹਾਂਜੀ। ਸਹੀ ਹੈ ਜੀ। ਆ ਜਦੋਂ ਪੈਸਾ ਲਿਆ ਜੀ, ਸਹੂਲਤਾਂ ਤਾਂ ਚਾਹੀਦੀਆਂ।
ਹਾਂ ਜੀ, ਉਹ ਸਹੂਲਤ ਦਿੰਦੇ ਆ।
ਹਾਂਜੀ।
ਫਿਰ ਅਸੀਂ ਮਤਲਬ ਮੌੜਾਂ ਦੀ ਮੰਡੀ ਤੇ ਜਾਂਦੇ ਸਾਂ, ਉੱਥੇ ਵੀ ਪੱਕੀ ਮੰਡੀ ਬਣੀ ਹੋਈ ਹੈ, ਉੱਥੇ ਵੀ ਸਾਡੇ ਤਾਰਨ ਨੂੰ ਜਾਨਵਰਾਂ ਦੇ ਥਾਂ ਤਾਂ ਹੈ ਨਾ, ਸਾਡਾ ਜਾਨਵਰ ਦਾ ਨੁਕਸਾਨ ਤਾਂ ਨਹੀਂ ਹੋ ਸਕਦਾ।
ਠੀਕ ਹੈ। ਹਾਂਜੀ ਹਾਂਜੀ। ਸਹੀ ਹੈ ਜੀ।
ਤੇ ਬਾਈ ਮੁਕਤਸਰ ਤਾਂ 15 ਕੁ ਸਾਲ ਤਾਂ ਮੈਨੂੰ ਵਹਿੰਦੇ ਨੂੰ ਹੋ ਗਏ ਇਸ ਮੰਡੀ ਦੇ ਵਿੱਚ।
ਹਾਂਜੀ।
ਖੈਰ ਮੈਂ ਤਾਂ ਉਹ ਜਿਹੜੀ ਮੁਕਤਸਰ ਆਪਣਾ ਛੇਰੇ ਵਾਲੇ ਰੋਡ ਤੇ ਲੱਗਦੀ ਹੁੰਦੀ ਸੀ ਮੰਡੀ, ਉਹ ਵੀ ਵੇਖੀ ਆ ਬਚਪਨ 'ਚ, ਜਿਹੜੀ ਸਰਕਾਰੀ ਮੰਡੀ ਸੀ।
ਠੀਕ ਹੈ ਜੀ। ਹਾਂਜੀ।
ਉਹ ਬਾਈ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਲੁੱਥ ਪੁੱਤ ਕਰਤੀ ਹੈ।
ਠੀਕ ਹੈ ਜੀ।
ਤੇ ਹੁਣ ਵੇਖੋ, ਮੈਨੂੰ ਤਾਂ ਲੱਗਦਾ ਅਗਲੀ ਵਾਰ ਮੰਡੀ ਨਹੀਂ ਲੱਗਣੀ।
ਠੀਕ ਹੈ ਜੀ।
ਮੈਨੂੰ ਤਾਂ ਇਹ ਸ਼ੱਕ ਪੈਂਦਾ ਹੈ, ਕਿਉਂ ਮੰਡੀ ਆਪੇ ਨਹੀਂ ਲੱਗਣੀ ਕਿ ਲੋਕਾਂ ਨੇ ਪਰੇਸ਼ਾਨੀ ਝੱਲਦੇ ਆ, ਤੋ ਅਗਲਾ ਕਹਿੰਦਾ ਵੀ ਯਾਰ ਛੱਡੋ ਆਪਾਂ ਤਾਂ ਜ਼ਿਆਦੇ।
ਆ ਹਾਂਜੀ। ਸਹੀ ਹੈ ਜੀ। ਐਤਕੀ ਮੀਂਹ ਕਰਕੇ ਜ਼ਿਆਦਾ ਨੁਕਸਾਨ ਹੋਇਆ।
ਤੋ ਇਹ ਸਗੋਂ ਨਾ ਹਰ ਬੰਦੇ ਦੇ ਧੰਦੇ ਤੇ ਇਹ ਅਸਰ ਪੈਂਦਾ ਹੈ।
ਹਾਂ, ਮੀਂਹ ਕਰਕੇ ਹੋ ਰਿਹਾ ਜੀ। ਹਾਂਜੀ ਹਾਂਜੀ। ਹਾਂ, ਉਹ ਚੰਡੋਲਾ ਵਾਲੇ ਝੂਲੇ ਵਾਲੇ ਦੀ ਵੀ ਮੈਂ ਵੀਡੀਓ ਬਣਾ ਕੇ ਲਿਆਈ, ਉੱਥੇ ਵੀ ਪਾਣੀ ਖੜ ਗਿਆ ਸੀਗਾ ਜੀ। ਉਹ ਵੀ ਅੱਧੇ ਝੂਲੇ ਵਾਲੇ ਛੱਡ ਗਏ ਜੀ, ਉਹ ਵਿੱਚੇ ਛੱਡ ਗਏ।
ਹਾਂਜੀ ਹਾਂਜੀ ਹਾਂਜੀ। ਹਾਏ ਹਾਏ, ਇੱਥੇ ਪਤਾ ਨਹੀਂ ਕਿਹੜੇ ਕਿਹੜੇ ਛੱਡ ਕੇ ਤੁਰ ਗਏ।
ਹਾਂਜੀ ਹਾਂ, ਉਹ ਫਿਰ ਉਹ ਜਗ੍ਹਾ ਸੀ ਨੀਵੀਂ ਜੀ, ਪਰਸੋਂ ਸ਼ਹਿਰ ਦਾ ਪਾਣੀ ਵੀ ਉੱਥੇ ਆ ਗਿਆ ਜੀ।
ਹਾਂ,
ਅੱਧਾ ਕੁ ਤੱਕ ਅਸੀਂ ਬੈਠੇ ਸੀਗੇ ਜੀ ਵਿੱਚ।
ਵੇਖੋ ਇਹ ਮੇਲਾ ਹੈ, ਇਹ ਮੇਲਾ ਹੈ ਨਾ, ਇਹਦੇ ਵਿੱਚ ਹਰ ਬੰਦਾ ਇਸ ਮੇਲੇ ਨੂੰ ਚਾਹੁੰਦਾ ਹੈ।
ਹਾਂਜੀ ਹਾਂਜੀ।
ਹਰ ਬੰਦਾ ਕੋਈ ਮਦਾਰੀ ਆਉਂਦਾ ਹੈ, ਆਪਦਾ ਖੇੜਾ ਵਿਖਾਉਂਦਾ ਹੈ, ਕੋਈ ਆਹ ਬੱਚੇ ਆਉਂਦੇ ਆ ਘੋੜੀਆਂ ਦੀਆਂ ਰੇਸਾਂ ਤੇ, ਘੋੜੀਆਂ ਦੇ ਤਾਂ ਨਿਕਲਣ ਨੂੰ ਥਾਂ ਨਹੀਂ ਤੇ ਰੇਸਾਂ ਕਿੱਥੇ।
ਹਾਂਜੀ। ਸਹੀ ਹੈ ਜੀ। ਆਪਦਾ ਰੋਜੀ ਰੋਟੀ ਢਿੱਡ ਮਾਰ। ਹਾਂਜੀ ਹਾਂਜੀ।
ਫਿਰ ਇਹਨਾਂ ਦਾ ਐਡਾ ਵੱਡਾ ਇਹ ਮੇਲਾ ਹੈ, ਇਸ ਮੇਲੇ ਦੇ ਵਿੱਚ ਤਾਂ ਸਗੋਂ ਘੋੜੀਆਂ ਦੀ ਗੇਮ ਹੋਣੀ ਚਾਹੀਦੀ ਹੈ।
ਸਹੀ ਹੈ। ਹਾਂਜੀ।
ਅਸੀਂ ਜਾਂਦੇ ਹਾਂ ਉੱਥੇ ਜਗਰਾਮੀ, ਉੱਥੇ ਕਮੇਟੀ ਬਣੀ ਹੈ, ਬੜਾ ਨਜ਼ਾਰਾ ਆਉਂਦਾ।
ਸਹੀ ਹੈ। ਹਾਂਜੀ।
ਮੈਂ ਆ ਘੋੜੀਆਂ ਐਰਕੀ ਸਿੰਧੋਂ ਮੰਗਾਈਆਂ, ਤਲਵੰਡੀ ਮੇਲਾ ਲੱਗਣ ਲਾਇਆ ਬੱਚਿਆਂ ਨੇ, ਉਹਦੇ 'ਚ ਖੇਡਾਂ ਕਰਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਜਾਨਵਰ ਦਾ ਜਿਹੜਾ ਇਸ਼ਕ ਹੈ, ਇਹ ਤਾਂ ਖੇਡ ਨਾਲ ਹੀ ਵਧਣਾ ਹੈ।
ਠੀਕ ਹੈ ਜੀ। ਹਾਂਜੀ। ਸਹੀ ਹੈ ਜੀ।
ਘੋੜਾ ਚਾਲ ਤੁਰਦਾ ਹੋਊਗਾ ਉਹ ਚੰਗਾ ਹੈ।
ਹਾਂਜੀ ਹਾਂਜੀ ਹਾਂਜੀ।
ਘੋੜਾ ਮਤਲਬ ਚਾਲ ਦਾ ਹੀ ਮੁੱਲ ਹੁੰਦਾ ਘੋੜੇ ਦਾ, ਹਨਾ?
ਸਹੀ ਹੈ ਜੀ, ਹਾਂਜੀ ਹਾਂ, ਜਿੱਡੀ ਸੋਹਣੀ ਚਾਲ ਚੱਲੂ, ਹਾਂਜੀ, ਓਨਾ ਹੀ ਸੋਹਣਾ ਹੋਊ।
ਤੋ ਹਾਂ ਜੀ, ਓਨਾ ਹੀ ਸੋਹਣਾ ਹੋਊ। ਤੇ ਇੱਥੇ ਅਗਲਾ ਜਿਹੜਾ ਚੰਗੇ ਘੋੜੇ ਤੁਰੇ ਵੇ ਹੈ, ਉਹ ਡਰਦਾ ਮੇਲੇ 'ਚ ਕੱਢਦਾ ਹੀ ਨਹੀਂ।
ਹਾਂਜੀ ਹਾਂਜੀ।
ਕੱਢੂ ਕੀ, ਕਿੰਨੀਆਂ ਇੰਨੀਆਂ ਤੋਂ ਪੱਕੀਆਂ ਸੜਕਾਂ ਹੈ, ਕਿਤੇ ਥਾਂ ਨਹੀਂ, ਥਾਂ ਤੇ ਸਟੋਰੀ ਆ ਗਈ, ਕਿਤੇ ਘੋੜੀਆਂ ਨੂੰ ਨਿਕਲਣ ਨੂੰ ਥਾਂ ਨਹੀਂ, ਹਨਾ?
ਆ ਰਿਸਕ, ਹਾਂਜੀ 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 ਹਾਂਜੀ
ਜਿਹੜੀ ਮਸ਼ੀਨਰੀ ਕੇਰਾਂ ਫਸ ਗਈ, ਉਹਦਾ ਕੋਈ ਉਹ ਨਹੀਂ।
ਹਾਂਜੀ ਹਾਂਜੀ
ਉਹ ਪੁਲਿਸ ਵਿਚਾਰੀ ਉੱਥੇ ਖੜੀ ਹੈ, ਉਹ ਪਰਲੇ ਪਾਸੇ ਆ ਸੜਕ ਤੇ ਖੜੀ ਹੈ, ਉਹ ਵਿਚਾਰੇ ਪਰੇਸ਼ਾਨ ਹੋ ਕੇ ਖੜੇ ਅਫਸਰ, ਉਹਨਾਂ ਦੀ ਤਾਂ ਮਜਬੂਰੀ ਹੈ, ਉਹਨਾਂ ਨੂੰ ਤਾਂ ਮਜਬੂਰੀ ਦਾ ਆਪਦਾ ਟੱਲ ਵਜਾਉਣਾ ਪੈਣਾ ਹੈ।
ਹਾਂਜੀ ਹਾਂਜੀ। ਹਾਂ, ਜਦੋਂ ਐਂਟਰ ਹੁੰਨੇ ਸੜਕ ਤੇ। ਹਾਂਜੀ, ਮਜਬੂਰੀ, ਹਾਂਜੀ ਹਾਂਜੀ
ਪਰ ਇਹ ਤਾਂ ਬਿਲਕੁਲ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਹੀ ਚਾਹੀਦੀ ਹੈ, ਭਗਵੰਤ ਮਾਨ ਜੀ ਨੂੰ।
ਹਾਂਜੀ। ਨਹੀਂ ਕੋਈ ਤੁਹਾਡੀ ਵੀਡੀਓ ਜਿਹੜੀ ਅਸੀਂ ਗਾਂਹ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਆਪਣੇ ਚੈਨਲ ਨਾਲ ਵਧੀਆ ਜੁੜੇ ਆ ਬੰਦੇ, ਸਬਸਕ੍ਰਾਈਬਰ ਬਹੁਤ ਹੈ ਜੀ।
ਜੀ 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 ਜੀ।
ਤੇ ਜਿਹੜੀ ਤੁਸੀਂ ਇਹ ਗੱਲਾਂ ਕਹੀਆਂ, ਅਸੀਂ ਜ਼ਰੂਰ ਉੱਤੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਇਹ ਮੈਂ ਤੁਹਾਡੇ ਪੰਜਾਬ ਚੈਨਲ ਨੂੰ ਇਹੋ ਹੀ ਗੱਲ ਕਹਿਣਾ ਹੈ ਕਿ ਇਹ ਜਿਹੜਾ ਚੈਨਲ ਹੈ, ਇਹ ਲੋਕਾਂ ਦੀ ਆਵਾਜ਼ ਹੈ, ਪੰਜਾਬ ਦਾ, ਪੰਜਾਬ ਦੀ ਸ਼ਾਨ ਹੈ ਇਹ।
ਹਾਂਜੀ, ਪੰਜਾਬ ਦਾ, ਹਾਂਜੀ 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 ਹਾਂਜੀ
ਔਰ ਹਰ ਬੰਦੇ ਤੱਕ ਇਹ ਮੂਵੀ ਜਾਵੇ ਤਾਂ ਹਰ ਬੰਦਾ ਇਸ ਮੂਵੀ ਨੂੰ ਵੇਖੇ, ਵੇਖ ਕੇ ਪਤਾ ਲੱਗੇ ਵੀ ਯਾਰ ਕੋਈ ਮੁਕਤਸਰ ਦਾ ਮੇਲਾ ਨਹੀਂ ਤਾਂ ਮੁਕਤਸਰ ਦੇ ਮੇਲੇ ਤੇ ਤਾਂ ਸਾਨੂੰ ਵਿਆਹ ਜਿੰਨਾ ਚਾਅ ਹੁੰਦਾ ਸੀ।
ਹਾਂਜੀ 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 ਹਾਂਜੀ। ਸਹੀ ਗੱਲ ਆ, ਹਾਂਜੀ
ਤੇ ਪਰ ਅੱਜ ਸਾਰੇ ਹੀ ਕਹਿੰਦੇ ਵੀ ਨਹੀਂ ਯਾਰ ਕੀ ਆ ਰਹਿੰਦੇ ਖੁੰਦੇ ਸੱਚ ਇਹਨਾਂ ਦੀਆਂ ਤਿਕੜੀਆਂ ਆ ਕੇ ਬਹਿ ਗਈਆਂ ਲੀਡਰਾਂ ਦੀਆਂ, ਉਹਨਾਂ ਨੇ ਸੜਕਾਂ ਵੀ ਬੰਦ ਕਰਾਤੀਆਂ ਵੀ ਅਸੀਂ ਸ਼ਹਿਰ ਦੇ ਵਿੱਚੋਂ ਵੀ ਨਾ ਕੋਈ ਚੀਜ਼ ਲਿਆਗੇ।
ਹਾਂਜੀ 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 ਹਾਂਜੀ।
ਭਰਾਵਾ ਸਾਨੂੰ ਤਾਂ ਇਹ ਘੋੜੇ ਨਹੀਂ ਅਸੀਂ ਲਿਆਂਦੇ, ਅਸੀਂ ਤਾਂ ਜੇਲ੍ਹ ਕੱਟਣ ਆਏ ਆ ਬੱਚਾ, ਇੰਨੀ ਕੁ ਤੇਰੇ ਰਾਹੀਂ ਅਸੀਂ ਆਵਾਜ਼ ਅੜ ਪਾਉਣੇ।
ਠੀਕ। ਤੇ ਬਾਬਾ ਜੀ ਸਾਨੂੰ ਆਪਣੇ ਘੋੜੀਆਂ ਤਾਂ ਦਿਖਾ ਦਿੰਦੇ।
ਹਾਂ ਘੋੜੀਆਂ ਵੇਖ ਲਾ ਜਾ
ਠੀਕ ਹੈ ਜੀ। ਲਓ ਬਈ ਦੋਸਤੋ, ਤੁਹਾਨੂੰ ਵਿਖਾਉਣੇ ਬਾਬਾ ਜੀ ਜਿਹੜੀਆਂ ਘੋੜੀਆਂ ਲੈ ਕੇ ਆਏ ਆ।
ਲੈ ਬਹਿ ਕੇ।
ਬਾਕੀ ਅਸੀਂ ਧੰਨਵਾਦ ਕਰਦੇ ਹਾਂ, ਬਾਬਾ ਜੀ ਨੇ ਸਾਨੂੰ ਟਾਈਮ ਦਿੱਤਾ ਆਪਣਾ ਕੀਮਤੀ ਸਮੇਂ 'ਚ। ਇਹ ਬਾਬਾ ਜੀ ਕਿੰਨੇ ਚਿਰ ਦੀ ਹੈ?
ਇਹ ਮੇਰੀਆਂ ਸਿੰਧੀ ਵਿਸ਼ੇਰੀਆਂ ਤਿੰਨੇ,
ਠੀਕ ਹੈ ਜੀ। ਆ ਪਹਿਲੀ ਇਹ ਕਿੰਨੇ ਮਹੀਨਿਆਂ ਦੀ ਹੈ ਜੀ?
ਇਹ 4 ਸਾਲ ਦੀ ਹੈ।
ਠੀਕ ਹੈ ਜੀ। ਇਹ ਸੂਣ ਵਾਲੀ ਹੈ ਕਿ ਨਹੀਂ ਹੈਗੀ ਅਜੇ?
ਨਹੀਂ ਨਹੀਂ, ਇਹ ਚਾਲ ਵਾਲੀ ਘੋੜੀ ਹੈ, ਆ ਗੱਭਣ ਹੈ।
ਠੀਕ ਹੈ ਜੀ। ਇਹਦੀ ਆਪਾਂ, ਠੀਕ ਹੈ ਜੀ। ਤੇ ਪਹਿਲੀ ਬਾਬਾ ਜੀ ਸੇਲ ਵਾਸਤੇ ਕਿ ਵੈਸੇ ਲਿਆਂਦੀ ਹੈ?
ਨਹੀਂ, ਸੇਲ ਵੀ ਅਸੀਂ ਕਰ ਦਿਆਂਗੇ।
ਠੀਕ ਹੈ। ਇਹਦੀ ਕਿੰਨੀ ਡਿਮਾਂਡ ਰੱਖੀ ਜੀ ਆਪਾਂ?
ਡਿਮਾਂਡ ਤਾਂ ਹੁਣ ਜਦੋਂ ਕੋਈ ਜਿਹੋ ਜਿਹਾ ਗਾਹਕ ਆਉਂਦਾ ਪੁੱਤ, ਉਹੋ ਜਿਹਾ ਮੌਕੇ ਦਾ ਮੁੱਲ ਵੇਖਿਆ ਜਾਂਦਾ ਹੈ ਨਾ।
ਉਹ ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ, ਠੀਕ ਠੀਕ ਹੈ ਜੀ। ਆਹ ਕਿਹੜੀ ਆ ਗਈ ਜੀ?
ਕਿ ਇਹ ਵੀ ਸਿੰਧ ਹੈ, ਇਹ ਨਾਲੇ ਗੱਭਣ ਹੈ ਤੇ ਨਾਲੇ ਮਤਲਬ ਇਹ ਚਾਲ ਤੁਰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਗਰਾਮੀ ਜਦੋਂ ਮੈਂ ਇਹ ਗੁਜਰਾਤ ਚੋਂ ਮੰਗਾਈਆਂ, ਜਗਰਾਮਾਂ ਦੇ ਮੇਲੇ ਤੇ ਨਾਮ ਜਿੱਤਿਆ ਇਹਨਾਂ ਨੇ, ਸਾਡਾ ਵੀ ਰੂਹ ਖੁਸ਼ ਹੋਈ, ਸਾਡੀ ਵੀ ਰੂਹ ਖੁਸ਼ ਹੋਈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਜਾ ਕੇ ਫੇਰ ਘੋੜੀ ਤਿਆਰ ਕਰੀ ਮੈਂ,
ਇਹ ਫਿਰ ਨਾਮ ਜਿਹੜੀ ਚਾਲ ਚ ਆਈ ਕਿ ਵੈਸੇ?
ਚਾਲ ਚ ਰੇਬਗਾ ਚਾਲ।
ਠੀਕ ਹੈ ਜੀ।
ਆਹ ਬਸ਼ੇਰੀ ਹੈ 15 ਮਹੀਨਿਆਂ ਦੀ ਹੈ ਆਹ ਬਸ਼ੇਰੀ, ਤੇ ਬਹੁਤ ਕਰਮਾਂ ਵਾਲੀ ਬਸ਼ੇਰੀ ਬਣਨਾ ਨੇ, ਬਹੁਤ ਕੱਦ ਕਰਨਾ, ਹਲੇ ਤਾਂ ਸਾਰੀ 15 ਮਹੀਨਿਆਂ ਦੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਕੱਦ ਵੀ ਬਹੁਤ ਹੈ ਜੀ ਇਹਦਾ, ਬਹੁਤ ਕੱਦ। ਹਾਂ, ਜੇ 15 ਦੇ ਕੱਦ ਹੁਣ ਵੀ ਬਹੁਤ ਹੈ ਜੀ।
ਹਾਂਜੀ, ਜਿਹੜੀ ਮੇਰੀ ਉਹ ਘੋੜੀ ਆ ਜਾ ਵਿਖਾਵਾਂ ਤੁਹਾਨੂੰ।
ਠੀਕ ਹੈ ਜੀ।
ਇਹ ਮੇਰੀ ਉਹ ਘੋੜੀ ਹੈ
ਹਾਂਜੀ।
ਕਿ ਜਿਹਨੂੰ ਲੋਕ ਡੰਕਾ ਵਜਾਉਂਦੇ ਆ ਵੀ ਮੇਰੀ ਮਾਰਵਾੜੀ, ਮਾਰਵਾੜੀ।
ਹਾਂਜੀ।
ਪਰ ਆ ਮੇਰੀ ਰੀਜਨਲ ਮਾਰਵਾੜੀ ਹੈ, ਮਾਂ ਪਿਓ ਦੇ ਪੇਟੋਂ ਮਾਰਵਾੜੀ ਹੈ, ਉਸ ਖਲਨੇ ਦੀ ਮਾਰਵਾੜੀ ਦੀ ਧਰਤੀ ਦੀ ਇਹ ਜੰਮੀ ਜਾਈ ਹੈ।
ਹਾਂਜੀ।
ਬਹੁਤ ਸੋਹਣੀ ਚਾਲ ਤੁਰੇ, ਵੱਡੀ ਛੋਟੀ, ਰੇਬਗਾ ਰਬਾਲ। ਇਹਨੂੰ ਰਾਤ ਨੂੰ ਲਗਾਮ ਦੇ, ਰਾਤ ਨੂੰ ਹੀ ਨਿਕਲੂਗੀ, ਜਿਹੜੇ ਮਰਜ਼ੀ ਰਾਹ ਕੱਢ। ਅਸੀਂ ਬਠਿੰਡੇ ਸ਼ਹਿਰ 'ਚ ਬੈਠੇ ਆਂ।
ਠੀਕ ਹੈ ਜੀ।
ਜਦੋਂ ਕਿਤੇ ਮੇਰਾ ਮੂਡ ਬਣ ਜਾਂਦਾ ਹੈ ਤੇ ਜ਼ਿਆਦਾ ਮੈਂ ਇਸੇ ਤੇ ਹੀ ਚੜ੍ਹਾਂ।
ਅੱਛਾ ਜੀ, ਗੇੜੀ ਗੂੜੀ ਲਾਉਣੀ ਸ਼ਹਿਰ 'ਚ?
ਹਾਂਜੀ ਹਾਂਜੀ, ਕਦੇ ਦਿਲ ਮੰਨੇ ਤਾਂ ਲਾ ਆਈਦੀ ਹੈ।
ਨਹੀਂ, ਠੀਕ।
ਪਰ ਹੁਣ ਐਰਕੀ ਮੈਂ ਉਹ ਘੋੜੀ ਜਿਹੜੀ ਵਿਚਾਲੇ ਖੜ੍ਹੀ ਹੈ, ਉਹਦੇ ਤੇ ਇੱਕ ਦਿਨ ਸ਼ਹਿਰ 'ਚ ਗੇੜਾ ਲਾ ਕੇ ਆਇਆ।
ਹਾਂਜੀ। ਜਿਹੜੀ ਇਨਾਮ ਜਿੱਤੀ ਹੈ ਜੀ?
ਹਾਂ, ਜਿਹੜੀ ਨੇ ਇਨਾਮ ਜਿੱਤਿਆ, ਉਹਦੇ ਤੇ ਮੈਂ ਗੇੜਾ ਲਾ ਕੇ ਆਇਆ।
ਠੀਕ ਹੈ।
ਹੁਣ ਇਹ ਗੱਭਣ ਹੈ।
ਠੀਕ।
ਅੱਜ ਭਲਕ ਦੀ ਹੈ ਇਹ।
ਠੀਕ ਹੈ। ਨਹੀਂ ਨਹੀਂ, ਫਿਰ ਇਹ ਤਾਂ ਨਹੀਂ।
ਹਾਂਜੀ, ਤੇ ਹੁਣ ਆਏਂ ਹੈ ਵੀ ਅੰਨ ਜਲ ਜੋਰਾਵਰ ਹੈ।
ਹਾਂਜੀ ਹਾਂਜੀ।
ਪਰ ਇੱਕ ਚੀਜ਼ ਕਹੂੰ ਵੀ ਵਪਾਰੀ ਖਰੀਦੂਗਾ।
ਸਹੀ।
ਵਪਾਰੀ ਤਾਂ ਹੁਣ ਬਿਹਾਰ ਦਾ, ਇਹਦਾ ਕਲਕੱਤੇ ਦਾ, ਦੂਰ ਦੂਰ ਦੇ ਵਪਾਰੀ ਆਉਂਦੇ ਸੀ।
ਹਾਂਜੀ।
ਉਹ ਬਾਈ ਆਹ ਸਹੂਲਤਾਂ ਤੋਂ ਇੱਕ ਤਾਂ ਉਹਨਾਂ ਨੂੰ ਲਿਖਾਈ ਬਹੁਤ ਪੈ ਜਾਂਦੀ ਹੈ।
ਹਾਂਜੀ, ਦੱਸਿਆ ਜੀ ਤੁਸੀਂ।
ਫਿਰ ਉਹਨਾਂ ਨੂੰ ਭਰਾਈ ਬਹੁਤ ਪੈ ਜਾਂਦੀ ਹੈ।
ਦੱਸਿਆ ਸੀ ਪਹਿਲਾਂ, ਹਾਂਜੀ।
ਔਰ ਜਿਹੜਾ ਹੁਣ ਸਾਡੇ ਵਰਗਿਆਂ ਨੇ ਪਾਲਿਆ, ਛੋਲੇ ਚਾਰੇ, ਖੁਰਾਕਾਂ ਚਾਰੀਆਂ, ਉਹ ਕਹਿੰਦਾ ਜੀ ਮੈਂ 5 ਲੱਖ ਲੈਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਜਾਂ ਮੈਂ 10 ਲੱਖ। ਵਪਾਰੀ ਇੱਕ 10 ਲੱਖ ਦੀ ਘੋੜੀ ਖਰੀਦ ਕੇ ਜਾਂਦਾ ਹੈ, ਉਹਨੂੰ 10 ਲੱਖ ਦਾ GST ਲੱਗੀ ਹੋਈ ਹੈ।
GST, ਹਾਂਜੀ।
ਹਨਾ?
ਹਾਂਜੀ।
ਤਾਂ ਉਹਨੂੰ ਪਹਿਲਾਂ ਤਾਂ ਲਿਖਾਈ ਪੂਰੀ ਪਊਗੀ।
ਹਾਂਜੀ।
ਫਿਰ ਉਹਨੂੰ ਭਰਾਈ 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ ਟਰੱਕਾਂ ਵਾਲੇ ਲੈਂਦੇ ਆ।
ਭਰਾਈ ਹਾਂਜੀ।
ਫਿਰ ਰਾਹ ਦੇ ਵਿੱਚ ਉਹਨਾਂ ਨੂੰ ਇੰਨੀਆਂ ਪਰੇਸ਼ਾਨੀਆਂ ਆਉਂਦੀਆਂ।
ਹਾਂਜੀ।
ਕਿਤੇ ਕਿਸੇ ਨੇ ਘੇਰ ਲਏ, ਕਿਤੇ ਕਿਸੇ ਨੇ ਘੇਰ ਲਏ, ਕਿਤੇ ਕਿਸੇ ਨੇ ਘੇਰ ਲਏ।
ਹਾਂਜੀ।
ਜਾਣੀ ਉਹ ਵਪਾਰੀ ਜਦੋਂ ਤੱਕ ਟਿਕਾਣੇ ਤੇ ਨਹੀਂ ਪਹੁੰਚਦਾ, ਉਹਦੀ ਜੇਬ ਕੱਟੀ ਜਾਂਦੀ ਹੈ, ਕੱਟੀ ਜਾਂਦੀ ਹੈ, ਕੱਟੀ ਜਾਂਦੀ ਹੈ।
ਨਹੀਂ ਨਹੀਂ, ਬਹੁਤ ਵਧੀਆ ਗੱਲ ਕੀਤੀ।
ਸੁਣਿਆ ਜੀ?
ਹਾਂਜੀ ਹਾਂਜੀ।
ਤੋ ਆਹ ਗੱਲ ਹੈ ਬੇਟਾ।
ਨਹੀਂ ਨਹੀਂ,
ਮੈਂ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ।
ਸਹੀ ਹੈ ਜੀ।
ਤਾਂ ਵੱਧ ਤੋਂ ਵੱਧ ਇਹ ਲੋਕ ਸੁਣਨ, ਵੱਧ ਤੋਂ ਵੱਧ ਇਸ ਚੈਨਲ ਦੀ ਲੋਕ ਆਵਾਜ਼ ਬਣਨ।
ਸਹੀ ਹੈ ਜੀ।
ਜੇ ਅਸੀਂ ਚੈਨਲਾਂ ਦੀਆਂ ਆਵਾਜ਼ਾਂ ਬਣਾਂਗੇ, ਆਵਾਜ਼ਾਂ ਠਾਵਾਂਗੇ, ਤਾਂ ਕੁਛ ਸਾਨੂੰ ਸਹੂਲਤ ਮਿਲਣ ਦਾ ਉਹ ਹੈ।
ਹਾਂਜੀ ਹਾਂਜੀ।
ਤੇ ਜੇ ਅਸੀਂ ਚੁੱਪ ਰਹਾਂਗੇ ਤਾਂ ਭਾਈ ਚੁੱਪ ਕਰੇ ਤੇ ਜਵਾਕ ਨੂੰ ਵੀ ਕੋਈ ਦੁੱਧ ਨਹੀਂ ਦਿੰਦਾ।
ਸਹੀ ਹੈ।
ਹੁਣ ਘੋੜੀਆਂ ਵਾਲੇ ਸਾਡੇ ਬੋਲਦੇ ਤਾਂ ਹੈ, ਪਰ ਨਹੀਂ ਓਨਾ ਨਹੀਂ ਜਿੰਨਾ ਉਹਨਾਂ ਦਾ ਹੱਕ ਬਣਦਾ ਹੈ।
ਸਹੀ।
ਉਹਨਾਂ ਦਾ ਹੱਕ ਤਾਂ ਇਹ ਬਣਦਾ ਸੀ ਅੱਜ ਕਿ ਸਾਰੇ ਘੋੜੇ ਵਾਲਿਆਂ ਦਾ ਉਸ ਰੋਡ ਤੇ ਖੜ੍ਹਦੇ ਤੇ ਮੁਜ਼ਾਹਰਾਬਾਜ਼ੀ ਕਰਦੇ ਖੂਬ। ਉਹ ਜਿਹੜੀਆਂ ਤਿਕੜੀਆਂ ਲੀਡਰਾਂ ਦੀਆਂ ਆਉਣੀਆਂ ਸੀ, ਉੱਥੋਂ ਤੱਕ ਆਵਾਜ਼ ਅੜ ਪਾਉਣ ਦਾ ਹੱਕ ਬਣਦਾ ਸੀ।
ਸਹੀ ਗੱਲ।
ਮੇਰੀ ਤਾਂ ਇੰਨੀ ਕੁ ਅਪੀਲ ਹੈ, ਅੱਲਾ ਤੁਹਾਡੇ ਚੈਨਲ ਨੂੰ ਤੰਦਰੁਸਤੀ ਦੇਵੇ, ਮੇਰੇ ਪੰਜਾਬ ਦੀ ਸ਼ਾਨ ਬਣਿਆ ਰਵੇ, ਮੇਰੇ ਪੰਜਾਬ ਦੀ ਉੱਚੀ ਸ਼ਾਨ ਰਵੇ।
ਠੀਕ ਹੈ ਜੀ, ਧੰਨਵਾਦ ਬਾਬਾ ਜੀ।
ਅੱਛਾ, ਧੰਨਵਾਦ।
ਓਕੇ।